ਏਜੰਡੇ ਤੋਂ ਬਿਲਕੁਲ ਪਿੱਛੇ ਨਹੀਂ ਹਟੇਗਾ ਤੇ ਦਿੱਲੀ ਮਾਡਲ ਦੇ ਪਰਖਚੇ ਉਡਾ ਦੇਣੇ ਆ PUNJAB ਮਾਡਲ ਦੇ, ਯਾਦ ਰੱਖਿਓ ਮਿੱਤਰੋ। PUNJAB ਜਿੱਤੂ, ਪੰਜਾਬੀ ਜਿੱਤੂ। ਤੇ ਮੇਰੇ ਵੱਡੇ ਸਿਰ ਦੇ ਉੱਤੇ ਹੱਥ ਰੱਖਣ।
ਹੁਣ 2022 ਦੀ ਗੱਲ ਕੀ ਦੇਖਣੀ ਹੈ, 2022 ਦਾ ਰਸਤਾ ਪੱਧਰਾ। ਪੁਰਾਣੀ ਗੱਲ ਕਰਾਂ, ਲੰਬੇ ਸਮੇਂ ਤੋਂ ਪ੍ਰਧਾਨ ਲੱਗਦੇ ਆਉਂਦੇ ਨੇ ਤੇ ਲੱਗਦੇ ਰਹਿਣਗੇ। ਸਿਕਸਰ ਤਾਂ ਸਿੱਧੂ ਸਾਹਿਬ ਨੇ ਬਥੇਰੇ ਮਾਰੇ ਨੇ, ਪਰ ਜਿਹੜਾ ਹੁਣ ਸਿਕਸਰ ਹੈ ਉਹ ਯਾਦਗਾਰੀ ਸਿਕਸਰ ਮਾਰਨਗੇ। ਉਹਨਾਂ ਨੇ ਗੱਲ ਹੀ ਇਹ ਕਹੀ ਹੈ, ਮੇਰੀ ਪ੍ਰਧਾਨਗੀ ਤਾਂ ਹੈ ਜੇ ਮੈਂ ਜੀਜਾ ਸਾਲਾ ਅੰਦਰ ਕਰੂੰਗਾ। ਤਾਂ ਇਹ ਮੋਦੀ ਦੀ ਤਾਂ ਗੱਲੇ ਕੁਝ ਨਹੀਂ, ਇਹ ਤਾਂ ਭੱਜੇ ਫਿਰਨਗੇ ਵੀ ਲਿਆਓ ਕਾਨੂੰਨ ਦਾ ਖੱਟਾ, ਕਿਉਂਕਿ ਬਾਪ ਦਾ ਜਿਹੜਾ ਵੱਡੇ ਭਰਾ ਦਾ ਹੱਥ ਜਿਹੜਾ ਹੁੰਦਾ ਸਿਰ ਤੇ, ਉਹ ਪਰਮਾਤਮਾ ਦੇ ਸਮਾਨ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਅਭਿਸ਼ੇਕ ਜਲੋਟਾ, ਤੁਸੀਂ ਦੇਖ ਰਹੇ ਹੋ SMZ News। ਗੱਲ ਕਰੀਏ ਨਵਜੋਤ ਸਿੰਘ ਸਿੱਧੂ ਦੀ ਤਾਜਪੋਸ਼ੀ ਦੀ, ਉਹ ਤਾਜਪੋਸ਼ੀ ਅੱਜ ਹੋ ਚੁੱਕੀ ਹੈ। ਆਫੀਸ਼ੀਅਲ ਤਰੀਕੇ ਨਾਲ Congress ਭਵਨ Chandigarh ਵਿਖੇ ਉਹਨਾਂ ਦੀ ਤਾਜਪੋਸ਼ੀ ਹੋ ਚੁੱਕੀ ਹੈ। ਸਾਡਾ Congress ਭਵਨ ਦੇ ਵਿੱਚ ਕੁਲਵੰਤ ਸਿੰਘ ਸਿੱਧੂ ਜੀ ਮੌਜੂਦ ਹੈ। ਕੁਲਵੰਤ ਆਤਮਨਗਰ ਹਲਕੇ ਤੋਂ ਦੱਸ ਦਈਏ ਕਿ ਇਹ ਹਲਕਾ ਇੰਚਾਰਜ ਨੇ ਕੁਲਵੰਤ ਸਿੰਘ ਜੀ। ਤਾਜਪੋਸ਼ੀ ਹੋ ਚੁੱਕੀ ਹੈ, ਕੈਪਟਨ ਸਾਹਿਬ ਨੇ ਵੀ ਆਪਣਾ ਹੱਥ ਰੱਖਤਾ। ਹੁਣ ਤਾਂ ਕਿੱਦਾਂ ਦੇਖਦੇ ਹੋ 2022 ਦੀ ਚੋਣਾਂ ਨੂੰ?
ਹੁਣ 2022 ਦੀ ਗੱਲ ਕੀ ਦੇਖਣੀ ਹੈ, 2022 ਦਾ ਰਸਤਾ ਪੱਧਰਾ। ਮੈਂ ਪੁਰਾਣੀ ਗੱਲ ਕਰਾਂ, ਲੰਬੇ ਸਮੇਂ ਤੋਂ ਪ੍ਰਧਾਨ ਲੱਗਦੇ ਆਉਂਦੇ ਨੇ ਤੇ ਲੱਗਦੇ ਰਹਿਣਗੇ, ਪਰ ਜੋ ਵਰਕਰਾਂ ਦਾ ਹਜੂਮ, ਵਰਕਰਾਂ ਦਾ ਹੜ੍ਹ ਮੈਂ ਕਹਿਣਾ ਜੋ ਅੱਜ ਦੇਖਣ ਨੂੰ ਮਿਲਿਆ ਸਰਦਾਰ ਨਵਜੋਤ ਸਿੰਘ ਸਿੱਧੂ ਵਾਸਤੇ, ਅਜਿਹਾ ਨਾ ਕਦੇ ਹੋਇਆ ਤੇ ਨਾ ਆਉਣ ਵਾਲੇ ਇਤਿਹਾਸ ਵਿੱਚ ਕਦੇ ਹੋਊਗਾ। ਇਸ ਗੱਲ ਦਾ ਇਹ ਪ੍ਰਮਾਣ ਹੈ ਕਿ ਵਰਕਰ ਇਸ ਗੱਲ ਲਈ ਲਾਮਬੰਦ ਹੋ ਚੁੱਕਿਆ ਕਿ 2022 ਦੇ ਵਿੱਚ ਜਿਹੜੀ ਦੁਬਾਰਾ ਸਰਕਾਰ ਜਿਹੜੀ ਹੈ ਰਿਪੀਟ ਕਰਨੀ।
ਕੀ ਲੱਗਦਾ ਵਾ ਇਸ ਵਾਰ ਸਿਕਸਰ ਵੱਜੂਗਾ 2022 ਚ?
ਸਿਕਸਰ ਤੋਂ ਜੇ ਵੀ ਕੋਈ ਵੱਡਾ ਹੋਵੇ ਉਹ ਵੀ ਬਚੂਗਾ। ਸਿਕਸਰ ਤਾਂ ਸਿੱਧੂ ਸਾਹਿਬ ਨੇ ਬਥੇਰੇ ਮਾਰੇ ਨੇ, ਪਰ ਜਿਹੜਾ ਹੁਣ ਸਿਕਸਰ ਹੈ ਉਹ ਯਾਦਗਾਰੀ ਸਿਕਸਰ ਮਾਰਨਗੇ। ਦੁਨੀਆ ਜਦ ਤੱਕ ਰਹੂਗੀ ਉਦੋਂ ਤੱਕ ਸਿੱਧੂ ਦੇ ਸਿਕਸਰ ਨੂੰ ਯਾਦ ਰੱਖਣਗੇ ਲੋਕ।
ਇਹ ਸਿੱਧੂ ਸਾਹਿਬ ਨੇ ਸਿੱਧਾ ਸਿੱਧਾ ਜੀਜਾ ਸਾਲੇ ਦੀ ਜੋੜੀ ਉੱਤੇ ਵੀ ਤੰਜ ਕੱਸਿਆ ਸੀਗਾ ਕਿ ਜੀਜਾ ਸਾਲੇ ਨੂੰ ਮੈਂ ਤਾਂ ਧੌਣ ਤੋਂ ਫੜ ਕੇ ਅੰਦਰ ਕਰਨਾ ਵਾ, ਪਰ ਲੱਗਦਾ ਵਾ ਕਿ ਬਹਿਬਲ ਕਲਾਂ ਕਾਂਡ, ਫਿਰ ਚਿੱਟਾ ਮਾਫੀਆ, ਰੇਤ ਮਾਫੀਆ, ਹੋਰ ਕਈ ਮਾਫੀਆ PUNJAB 'ਚ ਚੱਲੇ ਜਾਂਦੇ ਆ। ਆਪਣੇ ਜਿਹੜਾ ਦਰਿਆ ਕਿਹਾ ਜਾਂਦਾ ਸੀ, ਜਿਹੜਾ ਚਿੱਟੇ ਦਾ ਦਰਿਆ ਵਹਿਣਾ ਚਾਲੂ ਹੋ ਗਿਆ, ਪਰ ਹੁਣ ਲੱਗਦਾ ਕਿ ਜੀਜਾ ਸਾਲੇ ਦੀ ਜੋੜੀ ਅੰਦਰ ਜਾਊਗੀ।
ਤੁਸੀਂ ਗੱਲ ਸਿੱਧੂ ਸਾਹਿਬ ਦੀ ਧਿਆਨ ਨਾਲ ਸੁਣੀ ਹੈ ਜਾਂ ਨਹੀਂ ਸੁਣੀ, ਉਹਨਾਂ ਨੇ ਗੱਲ ਹੀ ਇਹ ਕਹੀ ਹੈ, ਮੇਰੀ ਪ੍ਰਧਾਨਗੀ ਤਾਂ ਹੈ ਜੇ ਮੈਂ ਜੀਜਾ ਸਾਲਾ ਅੰਦਰ ਕਰੂੰਗਾ, ਰੇਤ ਮਾਫੀਆ ਬੰਦ ਕਰੂੰਗਾ, ਚਿੱਟੇ ਦਾ ਵਹਿੰਦਾ ਦਰਿਆ ਨੂੰ ਬੰਨ੍ਹ ਲਾਊਂਗਾ। ਉਹਨਾਂ ਕਹਿੰਦੇ ਵੀ ਮੇਰੇ ਬਾਪ ਨੇ ਵੀ ਕੁਰਬਾਨੀਆਂ ਦਿੱਤੀਆਂ ਤੇ ਮੈਂ ਵੀ ਹਰ ਕੁਰਬਾਨੀ ਲਈ ਤਿਆਰ ਹਾਂ। ਕਿਸਾਨੀ ਦੀ ਗੱਲ ਕਰੀ, ਕਿਸਾਨਾਂ ਨੂੰ ਖੁੱਲ੍ਹਾ ਸੱਦਾ ਦਿੱਤਾ ਵੀ ਮੈਨੂੰ ਜਿੱਥੇ ਮਰਜ਼ੀ ਸੱਦੋ, ਤੁਸੀਂ ਮੇਰੇ ਕੋਲੇ ਆਓ, ਬੈਠ ਕੇ ਇਸ ਚੀਜ਼ ਦਾ ਹੱਲ ਕਰੀਏ। ਤੁਹਾਡੇ ਕੋਲੇ ਕਿਸਾਨਾਂ ਕੋਲੇ ਤਾਕਤ ਆ ਤਾਂ ਸਾਡੇ ਕੋਲੇ ਸਰਕਾਰ ਆ, ਆਪਾਂ ਦੋਵੇਂ ਇਕੱਠੇ ਹੋ ਕੇ, ਜਦੋਂ ਇਕੱਠੇ ਹੋ ਗਏ ਤਾਂ ਇਹ ਮੋਦੀ ਦੀ ਤਾਂ ਗੱਲੇ ਕੁਛ ਨਹੀਂ, ਇਹ ਤਾਂ ਭੱਜੇ ਫਿਰਨਗੇ ਵੀ ਲਿਆਓ ਕਾਨੂੰਨ ਦਾ ਕੀ ਕਰਨਾ।
ਇਹ ਕਿਹਾ ਜਾ ਰਿਹਾ ਸੀ ਕਿ ਕੈਪਟਨ ਸਾਹਿਬ ਨੇ ਕਿਹਾ ਸੀ ਕਿ ਮੇਰੇ ਕੋਲ ਪਹਿਲਾਂ ਸਿੱਧੂ ਜਨਤਕ ਤੌਰ ਤੇ ਮਾਫੀ ਮੰਗਣ, ਫਿਰ ਮੈਂ ਸਿੱਧੂ ਨੂੰ ਆਪਣਾ ਸਮਰਥਨ ਦਊਂਗਾ, ਪਰ ਕੱਲ ਅਟਕਲਾਂ ਦੇ ਵਿੱਚ ਉਹਨਾਂ ਨੇ ਆਪਣਾ ਸਮਰਥਨ ਦੇਤਾ ਕਿ ਉਹਨਾਂ ਨੂੰ ਹਾਈ ਕਮਾਂਡ ਵੱਲੋਂ ਕੋਈ ਪ੍ਰੈਸ਼ਰ ਸੀਗਾ ਪਿੱਛੋਂ?
ਕੈਪਟਨ ਅਮਰਿੰਦਰ ਸਿੰਘ ਸਿੱਧੂ ਜੀ ਸਾਡੇ ਜਿਹੜੇ ਨੇ ਸਤਿਕਾਰਯੋਗ ਮੁੱਖ ਮੰਤਰੀ ਨੇ, ਬਹੁਤ ਸਤਿਕਾਰਤ ਨੇ। ਉਹਨਾਂ ਨੇ ਕਦੇ ਗੁੱਸੇ 'ਚ ਕੋਈ ਗੱਲ ਕਹਿਤੀ, ਉਹ ਸਾਡੇ ਬਾਪ ਸਮਾਨ ਨੇ, ਸਿੱਧੂ ਸਾਹਿਬ ਦੇ ਵੀ ਬਾਪ ਸਮਾਨ ਨੇ। ਜੇ ਕੋਈ ਗੁੱਸੇ ਵਿੱਚ ਬਜ਼ੁਰਗਾਂ ਨੇ ਗੱਲ ਕਹਿ ਦਿੱਤੀ ਤਾਂ ਨਾ ਸਿੱਧੂ ਸਾਹਿਬ ਤੇ ਨਾ ਸਮੁੱਚੀ ਕਾਂਗਰਸ ਪਾਰਟੀ ਉਹਨਾਂ ਦਾ ਕਦੇ ਕੋਈ ਗੁੱਸਾ ਨਹੀਂ ਮੰਨੂਗੀ। ਜੋ ਗੁੱਸੇ 'ਚ ਉਹਨਾਂ ਨੇ ਕਹਿਤਾ ਤੇ ਅੱਜ ਉਹਨਾਂ ਨੇ ਆ ਕੇ ਆਸ਼ੀਰਵਾਦ ਦਿੱਤਾ ਤਾਂ ਜਿੱਥੇ ਕਾਂਗਰਸ ਨੂੰ ਬਲ ਮਿਲਿਆ ਉੱਥੇ ਸਾਡੇ ਨਵਜੋਤ ਸਿੰਘ ਸਿੱਧੂ ਜੀ ਦੁੱਗਣੇ ਤਕੜੇ ਹੋ ਗਏ, ਕਿਉਂਕਿ ਬਾਪ ਦਾ ਜਿਹੜਾ ਵੱਡੇ ਭਰਾ ਦਾ ਹੱਥ ਜਿਹੜਾ ਹੁੰਦਾ ਸਿਰ ਤੇ, ਉਹ ਪਰਮਾਤਮਾ ਦੇ ਸਮਾਨ ਹੁੰਦਾ।
ਤੋ ਸਾਡੇ ਨਾਲ ਨਰੇਸ਼ ਧੰਗਾਨ ਜੀ ਮੌਜੂਦ ਹੈ। ਧੰਗਾਨ ਸਾਹਿਬ, ਕਿੱਦਾਂ ਦੇਖਦੇ ਹੋ 2022 ਨੂੰ?
ਸਭ ਤੋਂ ਪਹਿਲਾਂ ਤਾਂ ਮੈਂ ਜੋ ਸਾਡੇ ਨਵਜੋਤ ਸਿੰਘ ਸਿੱਧੂ ਜੀ ਜੋ ਪੰਜਾਬ ਦੇ ਪ੍ਰਧਾਨ ਬਣੇ ਆ, ਉਹਨਾਂ ਦੇ ਨਾਲ ਚਾਰ ਜਿਹੜੇ ਕਾਰਵਾਈ ਪ੍ਰਧਾਨ ਲਾਏ ਆ, ਉਹਨਾਂ ਦੀ ਅੱਜ ਤਾਜਪੋਸ਼ੀ ਆ। ਉਹਨਾਂ ਨੂੰ, ਪੰਜਾਬ ਵਾਸੀਆਂ ਨੂੰ, ਭਾਰਤ ਦੇ ਸਾਰੇ ਵਰਕਰਾਂ ਨੂੰ ਮੁਬਾਰਕਬਾਦ ਦਿੰਦਾ ਮੈਂ ਕਿ ਸਿੱਧੂ ਸਾਹਿਬ ਦੇ ਪੰਜਾਬ ਪ੍ਰਧਾਨ ਬਣਨ ਨਾਲ ਜਿਹੜੇ 2022 ਨੂੰ ਆਪਾਂ ਦੇਖ ਰਹੇ ਆ, ਉਹਦਾ ਰਸਤਾ ਜਿਹੜਾ ਪੱਧਰਾ ਹੋ ਗਿਆ ਵਾ ਔਰ ਆਉਣ ਵਾਲੀ ਸਰਕਾਰ ਵੀ ਜਿਹੜੀ ਆ ਵੱਡੀ ਗਿਣਤੀ ਦੇ ਵਿੱਚ ਰਿਪੀਟ ਹੋਏਗੀ। ਔਰ ਸਰਦਾਰ ਨਵਜੋਤ ਸਿੰਘ ਸਿੱਧੂ ਜੀ ਜੋ ਹਮੇਸ਼ਾ ਵਰਕਰਾਂ ਦੀ ਗੱਲ ਸੁਣਦੇ ਆ, ਕਿਉਂਕਿ ਅੱਜ ਇੱਕ ਬਹੁਤ ਵੱਡਾ ਮੇਲ ਹੋਇਆ ਵਾ ਜਿਹਨੂੰ ਆਪਾਂ ਕਹਿੰਦੇ ਹੋਸ਼ ਔਰ ਜੋਸ਼ ਦਾ। ਕੈਪਟਨ ਅਮਰਿੰਦਰ ਸਿੰਘ ਜੀ ਜੋ ਸਾਡੇ ਮੁੱਖ ਮੰਤਰੀ ਸਾਹਿਬ ਹੈ, ਉਹ ਬਹੁਤ ਸੁਲਝੇ ਹੋਏ ਨੇਤਾ ਨੇ, ਸਾਡੇ ਚੀਫ ਮਿਨਿਸਟਰ ਨੇ, ਔਰ ਜੋਸ਼ ਭਰੇ ਹੋਏ ਜਿਹੜੇ ਸਰਦਾਰ ਨਵਜੋਤ ਸਿੰਘ ਸਿੱਧੂ ਜੀ, ਉਹਨਾਂ ਦਾ ਇੱਕ ਮੇਲ ਹੋਇਆ ਵਾ। ਅੱਜ ਆਪਾਂ ਦੇਖਿਆ ਵਾ ਕਿ ਪੰਜਾਬ ਕਾਂਗਰਸ ਭਵਨ ਦੇ ਵਿੱਚ ਦੋਨੇ ਇਕੱਠੇ ਸੀ ਔਰ ਦੋਨਾਂ ਨੇ ਆਪਸ 'ਚ ਮਿਲ ਕੇ ਜਿਹੜੀ ਆ ਆਉਣ ਵਾਲੇ 2022 ਦੀ ਜਿਹੜੀ ਪਲੈਨਿੰਗ ਕਰਨੀ ਆ ਔਰ ਵਰਕਰਾਂ ਨੂੰ ਕਿਸ ਤਰ੍ਹਾਂ ਮਾਣ ਅਤੇ ਸਤਿਕਾਰ ਮਿਲਣਾ ਵਾ, ਉਹ ਦੋਨਾਂ ਨੇ ਬਹਿ ਕੇ ਔਰ ਪੰਜਾਬ ਦੇ ਜਿੰਨੇ ਵੀ ਕੈਬਨਿਟ ਹੈ, ਕਾਂਗਰਸ ਪਾਰਟੀ ਦੀ ਜਿੰਨੀ ਵੀ ਸੀਨੀਅਰ ਲੀਡਰਸ਼ਿਪ ਹੈ, ਉਹਨਾਂ ਨੇ ਮਿਲ ਕੇ ਜਿਹੜਾ ਵਾ ਪੰਜਾਬ ਦਾ ਢਾਂਚਾ ਜਿਹੜਾ ਵਾ ਤਿਆਰ ਕਰਨਾ ਵਾ। ਇਸ ਕਰਕੇ ਮੈਂ ਅੱਜ ਦੇ ਦਿਨ ਤੇ ਉਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ ਮੈਂ ਔਰ ਪਰਮਾਤਮਾ ਦੇ ਅੱਗੇ ਇਹੀ ਅਰਦਾਸ ਕਰਦਾ ਮੈਂ ਕਿ ਉਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਔਰ ਜਿਹੜਾ ਨਵਾਂ ਪੰਜਾਬ ਬਣਾਉਣ ਦੀ ਗੱਲ ਕਰੀ ਆ, ਉਹ ਨਵਾਂ ਪੰਜਾਬ ਬਣੇਗਾ। ਔਰ ਜੋ ਮੁੱਦੇ ਸ੍ਰੀਮਤੀ ਸੋਨੀਆ ਗਾਂਧੀ ਜੀ ਨੇ 18 ਨੁਕਤੇ ਜੋ ਉਹਨਾਂ ਨੂੰ ਦਿੱਤਾ ਵਾ, ਅੱਜ ਸਿੱਧੂ ਸਾਹਿਬ ਨੇ ਗੱਲ ਕਰੀ ਆ ਨੂੰ ਵੀ ਸਭ ਤੋਂ ਪਹਿਲਾਂ ਉਹ ਜਿਹੜੇ 18 ਮੁੱਦੇ ਆ ਉਹ ਸਾਰੇ ਨਿਪਟਾਏ ਜਾਣਗੇ ਔਰ ਪੰਜਾਬ ਦੇ ਲੋਕਾਂ ਨੂੰ ਜੋ ਬਣਦਾ ਮਾਨ ਸਨਮਾਨ ਉਹ ਦਿੱਤਾ ਜਾਏਗਾ।
ਇਹ ਸਨ ਸਾਡਾ ਹਲਕਾ ਆਦਮ ਨਗਰ ਤੋਂ ਕੁਲਵੰਤ ਸਿੰਘ ਸਿੱਧੂ ਜੀ ਤੇ ਨਰੇਸ਼ ਧੀਂਗਾਨ ਜੀ। ਇਹ ਤਾਂ ਦੇਖਣ ਵਾਲਾ ਸਮਾਂ ਹੀ ਹੋਊਗਾ ਕਿ ਜਿਹੜੇ ਨਵਜੋਤ ਸਿੰਘ ਸਿੱਧੂ ਆ, ਉਹ ਕੀ ਕਾਰਜ ਕਰਨਿਆਂ ਨਾਲ ਕੀ ਬੈਠਕ ਕਰਦੇ ਆ ਜਾਂ ਕਿਹੜੇ ਕਿਹੜੇ ਨਵੇਂ ਅਹੁਦੇਦਾਰਾਂ ਨੂੰ ਨਿਯੁਕਤੀ ਦਿੰਦੇ ਆ। ਹਲਕਾ ਪੂਰਬੀ ਦੇ ਵਿਧਾਇਕ ਸੰਜੇ ਤਲਵਾੜ ਜੀ ਮੌਜੂਦ ਨੇ। ਕਾਂਗਰਸ ਭਵਨ 'ਚ ਤਾਜਪੋਸ਼ੀ ਸੀਗੀ ਨਵਜੋਤ ਸਿੰਘ ਸਿੱਧੂ ਜੀ। ਤਲਵਾੜ ਸਾਹਿਬ, ਕਿਤੇ ਨਾ ਕਿਤੇ ਅੱਜ ਤਾਜਪੋਸ਼ੀ ਵੀ ਹੋ ਗਈ। ਪਹਿਲਾਂ ਕੈਪਟਨ ਸਾਹਿਬ ਵੀ ਨਾਰਾਜ਼ ਚੱਲਦੇ ਸੀ, ਪਰ ਉਹਨਾਂ ਨੇ ਵੀ ਹੁਣ ਮੰਨ ਚੁੱਕੇ ਆ। ਕਿੱਦਾਂ ਦੇਖਦੇ ਹੋ ਕਿ 2022 ਦੇ ਇਲੈਕਸ਼ਨਾਂ ਨੂੰ ਕਿਸ ਤਰੀਕੇ ਨਾਲ ਦੇਖ ਰਹੀ ਕਾਂਗਰਸ?
ਦੇਖੋ, ਅੱਜ ਜਿਹੜਾ ਤੁਸੀਂ ਸਾਰਿਆਂ ਨੇ ਸੀਨ ਦੇਖਿਆ, ਨਜ਼ਾਰਾ ਦੇਖਿਆ, ਕਾਂਗਰਸ ਇਕਜੁੱਟ ਹੈ, ਇੱਕ ਮੰਚ ਤੇ ਹੈ ਔਰ ਬੜਾ ਵਧੀਆ ਇਹਦਾ ਜਿਹੜਾ ਰਿਜ਼ਲਟ ਹੈ ਪੰਜਾਬ ਵਾਸੀਆਂ ਜਾ ਰਿਹਾ। ਮੈਂ ਇਹ ਨਹੀਂ ਕਹਿੰਦਾ ਵੀ ਸਾਡੀ ਸਰਕਾਰ ਬਣ ਗਈ ਤਾਂ ਵਧੀਆ, ਬਟ ਹਰ ਪੰਜਾਬੀ 'ਚ ਬੜਾ ਜੋਸ਼ ਹੈ ਨਵੀਂ ਟੀਮ ਨੂੰ ਲੈ ਕੇ ਔਰ ਮੈਨੂੰ ਉਮੀਦ ਹੈ ਕਿ ਪੰਜਾਬ ਦੇ ਜਿਹੜੇ ਲੰਬਿਤ ਮੁੱਦੇ ਸੀਗੇ, ਉਹ ਸਾਡੀ ਜਿਹੜੀ ਟੀਮ ਹੈ ਹੁਣ ਹੱਲ ਕਰ ਪਾਏਗੀ।
ਨਵਜੋਤ ਸਿੰਘ ਸਿੱਧੂ ਨੇ ਕਿਤੇ ਕਿਤੇ ਬਹਿਬਲ ਕਲਾਂ ਕਾਂਡ ਲੈ ਲਓ ਜਾਂ ਨਸ਼ਾ ਦੇ ਮੁੱਦਿਆਂ ਤੇ ਉਹਨਾਂ ਨੇ ਕਿਹਾ ਕਿ ਹੁਣ ਮੈਂ ਆਪਣੇ ਅੰਦਾਜ਼ ਛੱਕੇ ਚੌਕੇ ਲਗਾਵਾਂਗਾ ਕਿ ਮੇਰੇ ਨਾਲ ਪੂਰੀ ਟੀਮ ਖੜੀ ਹੈ। ਮੈਂ ਜੀਜਾ ਸਾਲਾ ਵੀ ਉਹਨਾਂ ਨੇ ਕਹਿ ਦਈਏ ਕਿ ਜਿਹੜੇ ਆਪਣੇ ਬਾਦਲ ਸਾਹਿਬ, ਉਹਨਾਂ ਤੇ ਵੀ ਸਿੱਧੇ ਤੰਜ ਕਸੇ ਕਿ ਮੈਂ ਉਹਨਾਂ ਨੂੰ ਫੜ ਕੇ ਅੰਦਰੋਂ ਧੌਣ ਤੋਂ ਫੜ ਕੇ ਅੰਦਰ ਦਵਾਂਗੇ। ਇਹਨੂੰ ਕਿੱਦਾਂ ਦੇਖਦੇ ਹੋ?
ਦੇਖੋ, ਆਹ ਜਿਹੜੀ ਸਿੱਧੂ ਸਾਹਿਬ ਦੀ ਜਿਹੜੀ ਆਵਾਜ਼ ਸੀਗੀ, ਉਹਨਾਂ ਦਾ ਕੋਈ ਪਰਸਨਲ ਏਜੰਡਾ ਨਹੀਂ ਹੈ, ਨਾਟ ਐਜ਼ ਏ ਕਾਂਗਰਸਮੈਨ। ਇਹ ਹਰ ਪੰਜਾਬੀ ਦੀ ਆਵਾਜ਼ ਹੈ ਕਿ ਜਿਨ੍ਹਾਂ ਨੇ ਗੁਰੂਆਂ ਦੀ ਬੇਅਦਬੀ ਕੀਤੀ ਹੈ, ਉਹ ਸਲਾਖਾਂ ਦੇ ਪਿੱਛੇ ਹੋਣੇ ਚਾਹੀਦੇ ਹੈ। ਕਿਤੇ ਨਾ ਕਿਤੇ ਕਾਨੂੰਨੀ ਕਾਰਵਾਈ ਕਰਕੇ ਉਹ ਜਿਹੜਾ ਪਾਰਟ ਸੀ ਡਿਲੇ ਹੋ ਰਿਹਾ ਸੀ, ਬਟ now ਹੁਣ ਬੜਾ ਕਲੀਅਰ ਸਿਨੈਰੀਓ ਹੈ, ਚਲਾਨ ਵੀ ਪੇਸ਼ ਹੋ ਗਿਆ ਔਰ ਜਲਦੀ ਉਹ ਲੋਕ ਜਿਹੜੇ ਕਸੂਰਵਾਰ ਨੇ ਸਲਾਖਾਂ ਦੇ ਪਿੱਛੇ ਹੋਣਗੇ।
ਪਰ 4.5 ਸਾਲ ਤਲਵਾੜ ਸਾਹਿਬ ਚਲਾਨ ਪੇਸ਼ ਕਰਨ ਚ ਕੀ 4.5 ਸਾਲ ਇੰਨਾ ਟਾਈਮ?
ਦੇਖੋ, ਜਿਹੜੀ ਲੀਗਲ ਬੈਟਲ ਹੈ, ਕੋਰਟ ਦੇ ਵਿੱਚ ਇਸ਼ੂ ਹੁੰਦੇ ਆ, ਉਹਨੂੰ ਕੋਈ ਇੰਟਰਫੇਅਰ ਪੋਲੀਟੀਕਲ ਬੰਦਾ ਜਾਂ ਸਰਕਾਰਾਂ ਨਹੀਂ ਕਰ ਸਕਦੀਆਂ। ਬਟ now ਹੁਣ ਜਿਹੜੀ ਲੜਾਈ ਪਬਲਿਕ ਦੇ ਵਿੱਚ ਜਾ ਕੇ ਲੜੀ ਜਾਏਗੀ, ਉਹਦੇ ਮੁਤਾਬਕ ਬੇਸਿਕਲੀ ਕੀ ਹੈ ਕਿ ਚਲਾਨ ਵੀ ਪੇਸ਼ ਹੋ ਗਿਆ, ਹੁਣ ਫੈਸਲਾ ਆਉਣ ਦੀ ਵਾਰੀ ਹੈ, ਗ੍ਰਿਫਤਾਰੀ ਦੀ ਵਾਰੀ ਹੈ।
ਕੀ ਲੱਗਦਾ ਵਾ, ਕੀ ਫੈਸਲਾ ਆ ਸਕਦਾ ਕਿ ਸੁਖਬੀਰ ਸਿੰਘ ਬਾਦਲ ਜਾਂ ਪ੍ਰਕਾਸ਼ ਸਿੰਘ ਬਾਦਲ ਦੀ ਅਰੈਸਟ ਪੈ ਸਕਦੀ ਆਉਣ ਵਾਲੇ ਦਿਨਾਂ 'ਚ?
101% ਜਿਹੜੇ ਦੋਸ਼ੀ ਹੋਣਗੇ, ਉਹ ਜੇਲ੍ਹ ਦੇ ਅੰਦਰ ਜਾਣਗੇ। Thank you.
ਸਿੱਧਾ ਸਿੱਧਾ ਸੁਖਬੀਰ ਸਿੰਘ ਬਾਦਲ ਤੇ ਤੁਸੀਂ ਤਾਂ
ਜਿਹੜੇ ਵੀ ਕਸੂਰਵਾਰ ਨੇ, ਜਿਨ੍ਹਾਂ ਨੇ ਗਲਤੀਆਂ ਕੀਤੀਆਂ, ਉਹ ਜੇਲ੍ਹ ਦੇ ਅੰਦਰ ਜਾਣਗੇ। Thank you.
22 ਦੇ ਵਿੱਚ ਨਵਜੋਤ ਸਿੰਘ ਸਿੱਧੂ ਦੇ ਰਾਜ ਦੇ ਵਿੱਚ ਵਾਪਸ ਕਰੂਗੀ?
ਦੇਖੋ ਜੀ, Navjot Singh is now president ਔਰ ਕੈਪਟਨ ਅਮਰਿੰਦਰ ਸਿੰਘ ਜੀ ਮੁੱਖ ਮੰਤਰੀ। ਅਸੀਂ ਦੋਨਾਂ ਦੀ ਅਗਵਾਈ ਦੇ ਵਿੱਚ 2022 ਦੇ ਇਲੈਕਸ਼ਨ ਲੜਾਂਗੇ ਔਰ ਤੁਸੀਂ ਦੇਖਿਓ ਵੀ 2022 ਦੇ ਵਿੱਚ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਮੁੜ ਆਊਗੀ।
ਦੇ ਮੁੱਦਿਆਂ ਤੇ ਕੀ ਹੁਣ ਵਿਚਾਰ ਹੋਊਗਾ, ਕਿੱਦਾਂ ਪਾਰਟੀ ਚੱਲੂਗੀ ਅੱਗੇ?
ਜਿਹੜੇ ਮੁੱਦੇ ਨੇ, ਸੰਵਿਧਾਨ ਦੇ ਵਿੱਚ ਮੁੱਦਿਆਂ ਦੇ ਉੱਤੇ ਵਿਚਾਰ ਕਰਨ ਦੀ ਆਜ਼ਾਦੀ ਹੁੰਦੀ। ਕਰਕੇ ਮੇਰੇ ਕਹਿਣ ਦਾ ਭਾਵ ਇਹ ਹੈ ਵੀ ਇਹ ਜਿਹੜੇ ਕਨਸਟੀਟਿਊਸ਼ਨ ਹੁੰਦਾ ਆਪਣਾ, ਇਹਦੇ ਵਿੱਚ ਆਜ਼ਾਦੀ ਹੁੰਦੀ ਹੈ, ਚਾਹੇ ਉਹ ਦੇਸ਼ ਦਾ ਕਨਸਟੀਟਿਊਸ਼ਨ ਹੈ ਤੇ ਚਾਹੇ ਉਹ ਸਾਡੇ ਇੰਟਰਨਲ ਕਾਂਗਰਸ ਪਾਰਟੀ ਦਾ ਕਨਸਟੀਟਿਊਸ਼ਨ ਹੈ। ਆਜ਼ਾਦੀ ਹੁੰਦੀ ਹੈ ਮੁੱਦਿਆਂ ਦਾ ਆਦਾਨ ਪ੍ਰਦਾਨ ਕਰਨਾ ਔਰ ਇੱਕ ਸਮਾਵੇਲ ਬਣਾ ਕੇ ਉਹਨਾਂ ਦੇ ਉੱਤੇ ਐਕਟ ਕਰਨਾ। ਸੋ ਮੁੱਦਿਆਂ ਦੇ ਉੱਤੇ ਬੋਲਣ ਦੀ ਆਜ਼ਾਦੀ ਜੇ ਅਸੀਂ ਕਿਸੇ ਤੋਂ ਖੋਹ ਲਾਂਗੇ ਤਾਂ ਫਿਰ ਮੁੱਦੇ ਕਿੱਥੇ ਚਰਚਾ ਚ ਆਉਣਗੇ? ਔਰ ਜਦੋਂ ਫਿਰ ਇਹ ਚਰਚਾ ਚ ਆਉਣਗੇ, ਉਹਨਾਂ ਦਾ ਸਮਾਧਾਨ ਵੀ ਉਦਾਂ ਹੀ ਹੋਊਗਾ। ਔਰ ਕਈ ਗੱਲਾਂ ਜਿਹੜੀਆਂ ਹੁੰਦੀਆਂ ਨੇ, ਹੁਣ ਮੈਂ ਤੁਹਾਨੂੰ ਹੋਰ ਦੱਸ ਦਿੰਦਾ।
ਤੁਸੀਂ ਜਦੋਂ ਵੀ ਕੋਈ ਗੱਲ ਕਰੋਗੇ ਕਿਤੇ ਵੀ, ਦੇਸ਼ ਦੀ ਜਦੋਂ ਆਜ਼ਾਦੀ ਹੋਈ ਤੇ ਬਹੁਤ ਸਾਰੇ ਲੋਕੀ ਕਹਿੰਦੇ ਜੀ ਇਹ ਆਜ਼ਾਦੀ ਤਾਂ ਚਿੱਟੇ ਅੰਗਰੇਜ਼ਾਂ ਤੋਂ ਹਟ ਗਈ, ਚਲੇਗੀ ਤੇ ਕਾਲਿਆਂ ਦੇ ਹੱਥ ਆ ਗਈ, ਆ ਗਈ ਨਾ, ਪਰ ਆਜ਼ਾਦ ਤਾਂ ਆਪਾਂ ਹੈਗੇ ਆ। ਕੋਈ ਵੀ ਚੀਜ਼ ਜਿਹੜੀ ਆ ਉਹਦੇ ਤੇ ਬੋਲਣ ਨੂੰ ਜਿਵੇਂ ਮਰਜ਼ੀ ਤੁਸੀਂ ਬੋਲ ਸਕਦੇ ਹੋ। ਜਿਵੇਂ ਤੁਸੀਂ ਨਸ਼ਿਆਂ ਦੀ ਗੱਲ ਕਰਦੇ ਹੋ, ਇੱਕ ਉਹ ਵੀ ਸਮਾਂ ਸੀਗਾ ਪੰਜਾਬ ਦੇ ਵਿੱਚ ਥਾਂ ਥਾਂ ਤੇ ਤੁਹਾਨੂੰ ਟੀਕੇ, ਥਾਂ ਥਾਂ ਤੇ ਤੁਹਾਨੂੰ ਚਿੱਟੇ ਦੇ ਸਾਰਾ ਕੁਝ ਤੁਰਿਆ ਫਿਰਦਾ ਨਜ਼ਰ ਆਉਂਦਾ ਸੀਗਾ। ਅੱਜ ਆ ਜਾਓ ਫਤਿਹਗੜ੍ਹ ਸਾਹਿਬ ਹਲਕੇ ਦੇ ਵਿੱਚ, ਤੁਹਾਨੂੰ ਦਿਖਾਈਏ। ਜਿੰਨਾ ਚਿਰ ਤੱਕ ਇਸ ਪੰਜਾਬ ਦਾ ਹਰ ਇੱਕ ਵਾਸੀ ਸੁਚੇਤ ਨਹੀਂ ਹੋਊਗਾ, ਮੇਰਾ ਬੇਟਾ ਤਾਂ ਮੇਰਾ ਆ ਨਾ, ਤੁਹਾਡਾ ਭਰਾ ਤੁਹਾਡਾ ਆ, ਕੱਲ੍ਹ ਨੂੰ ਤੁਹਾਡੇ ਬੱਚੇ ਹੋਣੇ ਆ। ਸੁਚੇਤ ਹੋਣਾ ਸਭ ਦਾ ਫਰਜ਼ ਹੈ ਔਰ ਉਹ ਜ਼ਿੰਮੇਵਾਰੀ ਜਿਹੜੀ ਹੈਗੀ ਹੈ ਉਹ ਸੁਚੇਤ ਜਦੋਂ ਅਸੀਂ ਸਾਰੇ ਸੁਚੇਤ ਹੋ ਜਾਂਗੇ। ਮੈਂ ਆਪਣੇ ਹਲਕੇ 'ਚ ਸੁਚੇਤ ਹੈ ਤੇ ਮੈਨੂੰ ਪਤਾ ਲੱਗਦਾ, ਮੈਂ ਆਪਣੇ ਸਰਪੰਚਾਂ ਨੂੰ ਜਿੱਥੇ ਬੋਲਦਾ ਉੱਥੇ ਕਹਿੰਦਾ ਆ ਕਿ ਜਿੱਥੇ ਤੁਹਾਨੂੰ ਨਸ਼ਾ ਵੇਚਣ ਵਾਲਾ ਜਾਂ ਨਸ਼ਾ ਲੈ ਕੇ ਆਪ ਕਰਨ ਤੇ ਉਹ ਗਾਂਹ ਚਾਰ ਬੰਦਿਆਂ ਨੂੰ ਵੇਚਦਾ ਆ, ਉਹਦਾ ਪਤਾ ਲੱਗਦਾ ਦੱਸੋ। ਜਿਹਦਾ ਜਿਹਦਾ ਫੋਨ ਆ ਜਾਂਦਾ, ਜਿਹਦਾ ਕੋਈ ਦੱਸ ਦਿੰਦਾ, ਨਾਲ ਦੀ ਨਾਲ ਉਹਨੂੰ 24 ਘੰਟੇ 'ਚ ਚੁਕਵਾ ਲਈਦਾ ਆ। ਅੰਬਾਲੇ ਤੋਂ ਫੜ ਕੇ ਲਿਆਏ ਆ, ਸ਼ਾਹਬਾਦ ਤੋਂ ਫੜ ਕੇ ਲਿਆਏ ਆ, ਜਮੁਨਾ ਨਗਰ ਤੋਂ ਫੜ ਕੇ ਲਿਆਏ ਆ, ਵੱਡੇ ਵੱਡੇ ਜਿਹੜੇ ਨਸ਼ੇ ਦੇ ਵਪਾਰੀ ਸੀ ਫੜ ਕੇ ਲਿਆਏ ਆ ਉਹਨਾਂ ਨੂੰ ਜਾ ਕੇ ਬੱਸਾਂ ਚੈੱਕ ਕਰਕੇ ਉਹਨਾਂ ਚੋਂ ਫੜੇ ਨੇ, ਟ੍ਰੇਨਾਂ ਚੋਂ ਫੜੇ ਨੇ। ਪਰ ਸਭ ਤੋਂ ਵੱਡਾ ਇਹਦੀ ਜਾਗਰੂਕਤਾ ਸਾਨੂੰ ਕਿੱਥੋਂ ਮਿਲੂਗੀ? ਹੁਣ ਮੇਰੇ ਸਰਪੰਚ, ਮੇਰੇ ਹਲਕੇ ਦੇ ਲੋਕ ਮੈਨੂੰ ਫੋਨ ਕਰਦੇ ਆ, ਪੁਲਿਸ 'ਚ ਫੋਨ ਕਰਦੇ ਆ, ਦੋਹਾਂ ਥਾਵਾਂ ਤੇ ਫੋਨ ਕਰਦੇ ਆ, ਔਰ ਫਿਰ ਉਹਦਾ ਜਿਹੜਾ ਉਹ ਜਿਹੜੀ ਇਨਫੋਰਮੇਸ਼ਨ ਆ ਉਸ ਇਨਫੋਰਮੇਸ਼ਨ ਤੇ ਕਾਰਵਾਈ ਹੁੰਦੀ ਹੈ। ਸੋ ਕਈ ਵਾਰੀ ਕੀ ਹੁੰਦਾ, ਉਹਦੇ ਬਾਵਜੂਦ ਵੀ ਜਦੋਂ ਦਾ ਇਹ ਦੇਸ਼ ਬਣਿਆ ਆ ਕਿ ਅਫੀਮ ਖਤਮ ਹੋ ਗਈ, ਕਿ ਭੁੱਕੀ ਖਤਮ ਹੋ ਗਈ, ਪਰ ਇਹ ਹੈਗਾ ਕਿ ਜਿੱਥੇ ਜਿੱਥੇ ਸਖਤੀ ਹੈ ਉੱਥੇ ਘਟ ਜਾਂਦਾ ਹੈ। ਸੋ ਇਸ ਕਰਕੇ ਅੱਜ ਪੰਜਾਬ ਦੇ ਵਿੱਚ ਨਸ਼ੇ ਦਾ ਲੱਕ ਟੁੱਟਿਆ ਹੋਇਆ ਆ। ਠੀਕ ਹੈ, ਕੁਛ ਇੱਕ ਬੰਦੇ ਜਿਹੜੇ ਫਿਰ ਵੀ ਨਹੀਂ ਹਟਦੇ, ਹੁਣ ਤੁਹਾਡੇ ਸਾਹਮਣੇ ਆਪਣੇ ਮਾਵਾਂ ਭੈਣਾਂ ਦੀਆਂ ਵਾਲੀਆਂ ਲਾਹ ਕੇ ਲੈ ਜਾਂਦੇ ਆ, ਆਪਣੀ ਮਾਂ ਨੂੰ ਮਾਰ ਕੇ ਚਲੇ ਜਾਂਦੇ ਆ, ਆਪਣੇ ਪਿਓ ਨੂੰ ਮਾਰ ਕੇ ਚਲੇ ਜਾਂਦੇ ਆ। ਪਰ ਅਸੀਂ ਸੁਚੇਤ ਹੋਣਾ ਸਾਡਾ ਇਹ ਫਰਜ਼ ਹੈ ਔਰ ਜਿਹੜੀ ਸਾਡੀ ਜ਼ਿੰਮੇਵਾਰੀ ਹੈ, ਤੁਸੀਂ ਜਦੋਂ ਵੀ ਕੋਈ ਗੱਲ ਦੱਸੋਗੇ ਉਹਦੇ ਤੇ ਨਾਲ ਦੀ ਨਾਲ ਕਾਰਵਾਈ ਹੋਊ।
ਨਾਗਰਾ ਸਾਹਿਬ, ਨਵਜੋਤ ਸਿੰਘ ਸਿੱਧੂ ਨੇ ਜੀਜਾ ਸਾਲੇ ਤੇ ਤੰਜ ਕੱਸਿਆ, ਉਹ ਕਹਿੰਦੇ ਮੈਂ ਉਹਨਾਂ ਨੂੰ ਧੌਣ ਤੋਂ ਫੜ ਕੇ ਅੰਦਰ ਕਰੂੰਗਾ ਜਿਹੜੇ ਉਹਨਾਂ ਨੇ ਬੇਅਦਬੀ ਕੀਤੀ, ਚਿੱਟਾ ਵਿਕਵਾਇਆ। ਇਹਨੂੰ ਕਿੱਦਾਂ ਦੇਖਦੇ?
ਦੇਖੋ, ਮੇਰੀ ਇੱਕ ਗੱਲ ਸੁਣੋ, ਪੰਜਾਬ ਦੇ ਲੋਕਾਂ ਦੀ ਭਾਵਨਾ ਕੀ ਹੈ ਦੱਸੋ, ਤੁਹਾਡੇ ਦਿਲ ਦੀ ਕੀ ਭਾਵਨਾ ਆ?
ਬਹਿਬਲ ਕਲਾਂ ਕਾਂਡ ਹੋਇਆ, ਮੈਂ ਵੀ ਕਹਿੰਦਾ ਮਾੜਾ ਹੋਇਆ ਵਾ।
ਮੈਂ ਤੁਹਾਡੇ ਦਿਲ ਦੇ ਹਾਂ ਵੀ ਤੁਹਾਡੇ ਦਿਲ ਦੀ ਭਾਵਨਾ ਹੈਗੀ ਹੈ ਨਾ ਕੋਈ ਕਿ ਜੀਜਾ ਸਾਲਾ ਅੰਦਰ ਜਾਵੇ ਤੇ ਤੁਹਾਡੀ ਭਾਵਨਾ ਪੂਰੀ ਤੇ ਕਰਨੀ ਪੈਣੀ ਹੈ ਤੁਹਾਨੂੰ।
ਹਾਂਜੀ। ਕੈਮਰਾਮੈਨ ਹਰਜੀਤ ਸਿੰਘ ਦੇ ਨਾਲ ਅਭਿਸ਼ੇਕ ਜਲੋਟਾ, ਮੋਹਾਲੀ।